गुण परे, एक गुण नाखी अमृत छाट बिख बिख खाई माया मोह परम पूले सुत दारा से प्रीत एक उत्तम पंथ सुनो गुर संगत ਤੇਹੇ ਮਿਲੰਤ ਜਮ ਤਰਾਸ ਮਿਟਾਈ ਇਕ ਅਰਦਾਸ ਬਾਟ ਕੀਰਤ ਕੀ ਗੁਰ ਰਾਮਦਾਸ ਰੱਖੂ ਸਰਣਾਈ ਇਕ ਅਰਦਾਸ ਬਾਟ ਕੀਰਤ ਕੀ ਗੁਰ ਰਾਮਦਾਸ ਰੱਖੂ ਸਰਣਾਈ ਸੋ ਕਹੋ ਤਲ ਗੁਰ ਸੇਵੀਐ ਅਹਨ ਇਸ ਸਹਜ ਸੁਭਾਏ ਦਰਸਨ ਪਰਸੈ ਗੁਰੂ ਕੈ ਜਨਮ ਮਰਨ ਦੁਖ ਜਾਈ ਹੋਵੈ ਸਫਤਖ ਸੰਧੀ ਨੂਰ ਅਰਸਾ ਹਉ ਕੁਰਸਾ ਝਟੀਆਂ ਤੋਦੋ ਡਿਠੇ ਸੱਚੇ ਪਾਤੇ ਸਾ ਮਲ ਜਨਮ ਜਨਮ ਦੀ ਕਟੀਆਂ ਸੱਜਣ ਸੱਚਾ ਪਾਤੇ ਸਾ ਹੋ ਸਿਰ ਸਾੰਦਾ ਜਿਸ ਪਾਸ ਬਹਿਠਿਆ ਸੋਹੀਆ ਸਬਨਾ ਦਾ ਵੇਸਾ ਸਜਣ ਸੱਚਾ ਪਾਤੇ ਸਾਹੋ ਸਿਰ ਸਾਹ ਦਾ ਜਿਸ ਪਾਸ ਬਹਿਠਿਆ ਸੋਹੀਆ ਸਬਨਾ ਦਾ सत्गोर प्रसाद गुजर ਸਬਨਾ ਕੈ ਸੰਵੰਦ ਹਾਰ ਕਰ ਦੀਏ ਮਾਈ ਬਾਪ ਪੁੱਤਰ ਸਭ ਹਰ ਕੇ ਕੀਏ ਸਭਨਾ ਕੌਸਨ ਬੰਦਾ ਹਾਰਕਾਰ ਦੀਏ ਹਮਰਾ ਜੂਰ ਸਾਬਰ ਰਹੇਓ ਮੇਰੇ ਬੀਰ ਹਰ ਕਾ ਸਾਬ ਹਰ ਕੈ ਵਾਸ ਹੈ ਸਰੀਰ ਅਰਹਾ ਭਗਤ ਜਨਾ ਕਾ ਸਰਧਾ ਆਪ ਹਰ ਲਾਈ ਇੱਤੇ ਗ੍ਰੇਸਤ ਉਦਾਸ ਰਹਾਈ ਜਬ ਅੰਤਰ ਪ੍ਰੀਤ ਹਰ ਸੋਬਾਨੇ ਆਈ ਮੇਰੇ ਹਰ ਪ੍ਰਭ ਭਾਈ ਜੇਤਕਾਰ ਕੰਮ ਹਾਮ ਹਰ ਲਾਏ ਨਕੀ ਭਗਤ ਮੇਰੇ ਪ੍ਰਭ ਪਾਈ ਤੇ ਜਾਨ ਨਾਨਕ ਰਾਮ ਨਾਮ ਲਵ ਲਾਈ ਜੇਨਕੀ ਭਗਤ ਮੇਰੇ ਪ੍ਰਭ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਇੱਕ ਓ ਅੰਕਾਰ ਸਤ ਗੁਰ ਪ੍ਰਸਾਦਿ ਮਹੱਲਾ ਚੌਥਾ ਕਰ ਤੀਜਾ ਮਾਈ ਬਾਪ ਪੁੱਤਰ ਸਭ ਹਰ ਕੇ ਕੀਏ ਸਵਨਾ ਕਉ ਸੰਬੰਧ ਹਾਰ ਕਰ ਦਈਏ